ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਉਹ ਕੁੜੀ ਬਾਰੇ ਜਿਹੜੀ Pakistan ਦੀ ਸਭ ਤੋਂ ਪਹਿਲੀ ਤੇ ਮਸ਼ਹੂਰ ਕੁੜੀ ਆ, ਠੀਕ ਆ। ਉਹਦਾ ਨਾਮ ਹੈ ਕੰਦੀਲ ਬਲੋਚ। ਇਸ ਵੀਡੀਓ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਕਿੱਦਾਂ ਉਹਦਾ ਫੇਮ, ਕਿੱਦਾਂ ਉਹਦੀ ਮਸ਼ਹੂਰੀ ਉਹਦਾ ਹੀ ਮੌਤ ਦਾ ਕਾਰਨ ਬਣ ਜਾਂਦੀ ਹੈ। ਗੱਲ ਸ਼ੁਰੂ ਹੁੰਦੀ ਹੈ ਕਿ ਉਹ ਬਹੁਤ ਜ਼ਿਆਦਾ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀ ਸੀ, ਬਹੁਤ ਜ਼ਿਆਦਾ ਗਰੀਬ ਪਰਿਵਾਰ, ਨਾ ਉਹਦੇ ਵਿੱਚ ਤਿੰਨ ਟਾਈਮ ਦੀ ਰੋਟੀ ਸੀਗੀ, ਨਾ ਛੱਤ ਸੀ ਤੇ ਨਾ ਕੁਛ ਮਤਲਬ ਰਹਿਣ ਸਹਿਣ ਨੂੰ ਵਧੀਆ ਸੀਗਾ। 14 ਸਾਲ ਦੀ ਉਮਰ ਦੇ ਵਿੱਚ ਕੰਦੀਲ ਬਲੋਚ ਦਾ ਵਿਆਹ ਕਰ ਦਿੱਤਾ ਜਾਂਦਾ ਆ। ਤਾਂ ਉਸ ਤੋਂ ਬਾਅਦ, ਵਿਆਹ ਤੋਂ ਬਾਅਦ ਉਹਦਾ ਇੱਕ ਨਿਆਣਾ ਹੁੰਦਾ। ਦੋਸਤਾਂ ਦੇ ਹਿਸਾਬ ਨਾਲ, ਨਿਊਜ਼ ਦੇ ਹਿਸਾਬ ਨਾਲ ਇਹ ਪਤਾ ਲੱਗਦਾ ਹੈ ਕਿ ਜਿਹੜਾ ਉਹਦਾ ਪਤੀ ਹੁੰਦਾ ਹੈ, ਜਿਹੜਾ ਉਹਦਾ ਘਰ ਵਾਲਾ ਹੁੰਦਾ, ਉਹ ਉਹਨੂੰ ਫਿਜ਼ੀਕਲੀ ਟੌਰਚਰ ਕਰਦਾ ਸੀ, ਮਤਲਬ ਕੁੱਟਦਾ ਸੀ, ਮਾਰਦਾ ਸੀ। ਇਹ ਸਭ ਤੋਂ ਦੁਖੀ ਹੋ ਕੇ ਮੁਲਤਾਨ ਦੇ ਇੱਕ ਗਰਲਸ ਹੋਸਟਲ ਦੇ ਵਿੱਚ ਚਲ ਜਾਂਦੀ ਹੈ ਆਪਣੇ ਬੱਚੇ ਨੂੰ ਲੈ ਕੇ। ਇੱਕ ਰਾਤ ਉਹਦਾ ਬੱਚਾ ਬਿਮਾਰ ਪੈ ਜਾਂਦਾ, ਠੀਕ ਆ, ਉਹਨੂੰ ਮੈਡੀਸਨ ਦੇਣ ਦੀ ਨੌਬਤ ਆ ਜਾਂਦੀ ਆ, ਬਹੁਤ ਜ਼ਿਆਦਾ ਬਿਮਾਰ ਪੈ ਜਾਂਦਾ ਉਹ। ਫਿਰ ਉਸ ਰਾਤ ਉਹ ਸੋਚਦੀ ਆ ਕਿ ਜਿਹੜਾ ਮੈਂ ਇਹਦੇ ਤੇ ਖਰਚਾ ਕਰਨਾ, ਮੈਂ ਇੱਦਾਂ ਕਰਦੀ ਆ ਕਿ ਜਿਹੜਾ ਇਹ ਮੁੰਡਾ ਆ, ਮੈਂ ਆਪਣੇ ਘਰ ਵਾਲੇ ਨੂੰ ਹੀ ਵਾਪਸ ਕਰ ਦਿੰਦੀ ਆ। ਤਾਂ ਉਹ ਵਾਪਸ ਕਰਦੀ ਆ, ਪਰ ਉਹਦਾ ਘਰ ਵਾਲਾ ਮੁੰਡਾ ਲੈਣ ਤੋਂ ਪਹਿਲਾਂ ਇੱਕ ਸ਼ਰਤ ਰੱਖਦਾ ਉਹਦੇ ਸਾਹਮਣੇ ਕਿ ਇਹ ਸ਼ਰਤ ਆ ਕਿ ਅੱਜ ਤੋਂ ਬਾਅਦ ਤੂੰ ਇਹਨੂੰ ਕਦੀ ਨਹੀਂ ਮਿਲੂਗੀ, ਠੀਕ ਆ। ਉਹ ਸ਼ਰਤ ਮੰਨ ਲੈਂਦੀ ਆ ਤੇ ਕਸਟਡੀ, ਜਿਹੜੀ ਮੁੰਡੇ ਦੀ ਕਸਟਡੀ ਹੁੰਦੀ ਆ, ਉਹ ਫਿਰ ਉਹ ਉਹਦੇ ਘਰ ਵਾਲੇ ਨੂੰ ਮਿਲ ਜਾਂਦੀ ਆ, ਮਤਲਬ, ਠੀਕ ਆ। ਇੱਦਾਂ ਸਭ ਹੋਣ ਤੋਂ ਬਾਅਦ ਉਹ ਸ਼ਹਿਰ ਸ਼ਹਿਰ ਘੁੰਮਦੀ ਆ ਜੌਬ ਲਈ, ਸਾਰੇ ਸ਼ਹਿਰਾਂ ਦੇ ਵਿੱਚ ਘੁੰਮਦੀ ਆ, ਮਤਲਬ ਆਲੇ ਦੁਆਲੇ ਪਿੰਡਾਂ ਦੇ, Pakistan ਜਿੰਨੇ ਵੀ ਆਲੇ ਦੁਆਲੇ ਪਿੰਡ ਆ, ਸਾਰੇ ਪਾਸੇ ਘੁੰਮਦੀ ਆ, ਛੋਟੀਆਂ ਛੋਟੀਆਂ ਜੌਬਸ ਕਰਦੀ ਆ, ਛੋਟੀ ਛੋਟੀ ਜੌਬਸ ਕਰਦੀ ਆ, ਠੀਕ ਆ, ਪੈਸੇ ਕਮਾਉਣ ਲਈ। ਇਸ ਜੌਬਸ ਕਰਦੇ ਕਰਦੇ ਉਹ ਸੋਸ਼ਲ ਮੀਡੀਆ ਤੇ ਅਕਾਊਂਟ ਬਣਾਉਂਦੀ ਆ, ਤਾਂ ਉੱਥੇ ਆਪਣੀਆਂ ਫੋਟੋਜ਼, ਆਪਣੀਆਂ ਵੀਡੀਓਜ਼ ਆਪਣੀਆਂ ਅਪਲੋਡ ਕਰਨੀਆਂ ਸ਼ੁਰੂ ਕਰ ਦਿੰਦੀ ਆ। ਤੇ ਜਦੋਂ ਫੋਟੋਜ਼ ਵੀਡੀਓਜ਼ ਅਪਲੋਡ ਕਰਦੀ ਆ, ਉਹ ਨਾਰਮਲ ਫੋਟੋਜ਼ ਵੀਡੀਓਜ਼ ਨਹੀਂ ਹੁੰਦੀਆਂ, ਠੀਕ ਆ, ਉਹ ਅਸ਼ਲੀਲ ਫੋਟੋਜ਼ ਵੀਡੀਓਜ਼ ਹੁੰਦੀਆਂ, ਜਿੱਦਾਂ ਕਹਿ ਲਓ ਕਿ ਥੋੜ੍ਹੀਆਂ ਗੰਦੀਆਂ ਹੁੰਦੀਆਂ, ਠੀਕ ਆ, ਉਹ ਅਪਲੋਡ ਕਰਨੀਆਂ ਸ਼ੁਰੂ ਕਰ ਦਿੰਦੀ ਆ, ਜਿਸ ਦੇ ਨਾਲ ਉਹਨੂੰ ਫੇਮ ਮਿਲ ਜਾਂਦਾ, ਤਾਂ ਸੋਸ਼ਲ ਮੀਡੀਆ ਤੇ ਕਾਫੀ ਫੇਮਸ ਹੋ ਜਾਂਦੀ ਆ। ਤੇ ਨਾਲ ਨਾਲ ਉਹ ਜਿਹੜੇ ਕੰਟਰੋਵਰਸੀਆਂ, ਜਿਹੜੇ ਟੌਪਿਕਸ ਹੁੰਦੇ ਆ, ਉਹਨਾਂ ਨੂੰ ਵੀ ਛੇੜਨ ਲੱਗ ਪੈਂਦੀ ਆ, ਠੀਕ ਆ। ਉਹ ਆਪਣੀ ਵੀਡੀਓ, ਤੁਸੀਂ ਇੱਕ ਮੈਂ ਵੀਡੀਓ ਚਲਾਉਣਾ, ਤੁਸੀਂ ਦੇਖਿਓ ਕਿ ਉਹ ਕਿੱਦਾਂ ਦੀਆਂ ਸੋਸ਼ਲ ਮੀਡੀਆ ਤੇ ਅਪਲੋਡ ਕਰਦੀ ਆ, ਵੀਡੀਓ ਜ਼ਰੂਰ ਦੇਖਿਓ।
किसी के बाप की जागीर नहीं है। सोशल मीडिया पे सबका हक होता है कि वो अपनी राय का इजहार
ਇੱਦਾਂ ਦੀਆਂ ਕੁਛ ਕੁ ਵੀਡੀਓ ਉਹ ਸੋਸ਼ਲ ਮੀਡੀਆ ਤੇ ਅਪਲੋਡ ਕਰਦੀ ਹੈ, ਜਿੱਥੇ ਜਾ ਕੇ ਕਹਿੰਦੀ ਹੈ ਕਿ ਇਹ ਸੋਸ਼ਲ ਮੀਡੀਆ ਤੇ ਹੀ ਸਾਰਿਆਂ ਦਾ ਹੱਕ ਆ, ਉਹ ਆਪਣਾ ਆਪਣਾ ਰਾਈਟਸ ਰੱਖ ਸਕਦੇ ਆ। ਇਹਦਾ ਕੁਛ ਕੁ ਵੀਡੀਓ ਮਤਲਬ ਬਹੁਤ ਜ਼ਿਆਦਾ ਕੰਟਰੋਵਰਸ਼ੀਅਲ ਹੋ ਜਾਂਦੀ ਆ ਗੱਲਾਂ, ਹੈ ਨਾ, ਬਹੁਤ ਜ਼ਿਆਦਾ ਟੌਪਿਕ ਇਹਦੇ ਆ ਜਾਂਦੇ ਕੰਟਰੋਵਰਸ਼ੀਅਲ। ਉਸ ਤੋਂ ਬਾਅਦ ਇਹ ਨਿਊਜ਼ ਚੈਨਲ ਜਦੋਂ ਥੋੜ੍ਹੀ ਜ਼ਿਆਦਾ ਫੇਮਸ ਹੋ ਜਾਂਦੀ, ਜਿਹੜੇ ਨਿਊਜ਼ ਚੈਨਲ ਵਾਲੇ ਆ, ਉਹ ਵੀ ਇਹਨੂੰ ਲੱਭਣ ਲੱਗ ਪੈਂਦੇ ਆ ਕਿ ਸਾਡੇ ਚੈਨਲ ਤੇ ਆ, ਸਾਡੇ ਚੈਨਲ ਤੇ ਆ, ਇਹਨੂੰ ਬੁਲਾਉਣ ਲੱਗ ਪੈਂਦੇ ਕਿ TRP ਲਈ। ਤਾਂ ਇਹ ਸਾਰੇ ਨਿਊਜ਼ ਚੈਨਲਾਂ ਤੇ ਜਾਣ ਲੱਗ ਪੈਂਦੀ, ਉੱਥੇ ਜਾ ਕੇ ਕੰਟਰੋਵਰਸ਼ੀਅਲ ਗੱਲਾਂ ਕਰਦੀ ਆ, ਠੀਕ ਆ, ਕਾਫੀ ਗੱਲਾਂ ਕਰਦੀ ਆ, ਗਲਤ ਬੋਲਦੀ ਆ, ਜਿਹਦੇ ਨਾਲ ਉਹਨਾਂ ਦੀ ਨਿਊਜ਼ ਚੈਨਲ ਦੀ TRP ਵੱਧਦੀ ਆ, ਠੀਕ ਆ। ਇਹਨੂੰ ਫੇਮ ਕਾਫੀ ਮਿਲ ਜਾਂਦਾ ਕਾਫੀ ਹੱਦ ਤੱਕ। ਫੇਸਬੁੱਕ, WhatsApp, ਸਾਰੇ ਪਾਸੇ ਕੰਦੀਲ ਬਲੋਚ, ਕੰਦੀਲ ਬਲੋਚ ਹੀ ਹੁੰਦੀ ਆ, ਕਾਫੀ ਜ਼ਿਆਦਾ ਫੇਮਸ ਹੋ ਜਾਂਦੀ ਆ।
ਇਹਦੀ ਮੌਤ ਦਾ ਕਾਰਨ ਸ਼ੁਰੂ ਹੁੰਦਾ ਜਦੋਂ ਇਹ ਇੱਕ ਸੈਲਫੀ, ਇੱਕ ਫੋਟੋ ਆਪਣੇ ਸੋਸ਼ਲ ਮੀਡੀਆ ਤੇ ਅਪਲੋਡ ਕਰਦੀ ਆ। ਉਸ ਬਾਰੇ ਮੈਂ ਤੁਹਾਨੂੰ ਅੱਗੇ ਗੱਲ ਕਰੂੰਗਾ ਕਿ ਉਹ ਕਿਹਦੀ ਫੋਟੋ ਹੁੰਦੀ ਹੈ ਤੇ ਕਿਹਦੇ ਨਾਲ ਫੋਟੋ ਅਪਲੋਡ ਕਰਦੀ ਹੈ, ਤੇ ਜਿਹੜੀ ਇਹਦੇ ਇੰਨਾ ਵੱਡਾ ਇਹਦਾ ਹਾਦਸਾ ਹੋ ਜਾਂਦਾ। ਇੱਕ ਦਿਨ ਇਹ ਮਿਲਦੀ ਆ, ਧਾਰਮਿਕ ਬੰਦਾ ਇੱਕ, ਬਹੁਤ ਜ਼ਿਆਦਾ ਧਾਰਮਿਕ ਗੱਲਾਂ ਕਰਦਾ, ਧਾਰਮਿਕ ਟੌਪਿਕ ਤੇ ਗੱਲਾਂ ਕਰਦਾ, ਧਾਰਮਿਕ ਮਤਲਬ ਸ਼ਾਇਰੀਆਂ ਦਿੰਦਾ, ਸਾਰਾ ਕੁਝ ਕਰਦਾ। ਉਹਦੇ ਨਾਲ ਮਿਲਦੀ, ਉਹਦਾ ਅਸਲੀ ਨਾਮ ਹੈਗਾ ਆ ਮੁਫਤੀ ਅਬਦੁਲ ਕਵੀ। ਉਹਦਾ ਨਾਮ ਹੁੰਦਾ ਮੁਫਤੀ ਅਬਦੁਲ ਕਵੀ। ਉਹਦੇ ਨਾਲ ਇਹ ਮਿਲਦੀ ਆ, ਉਹਦੇ ਨਾਲ ਇੱਕ ਸ਼ੋਅ ਕਰਦੀ ਆ, ਠੀਕ ਆ। ਉਹਦੇ ਨਾਲ ਇਹਦੀਆਂ ਦੋ ਮੁਲਾਕਾਤਾਂ ਹੁੰਦੀਆਂ। ਪਹਿਲੀ ਮੁਲਾਕਾਤ ਤੇ ਨਾਰਮਲ ਹੁੰਦੀ, ਦੂਜੀ ਮੁਲਾਕਾਤ ਤੇ ਇੱਕ ਸੈਲਫੀ ਲੈਂਦੇ ਆ, ਠੀਕ ਆ। ਹੁਣ ਜਿਹੜੀ ਗੱਲ ਮੈਂ ਤੁਹਾਨੂੰ ਪਿੱਛੇ ਜਿਹੇ ਕੀਤੀ ਸੀਗੀ, ਇੱਕ ਸੈਲਫੀ ਇਹਦੀ ਮੌਤ ਦਾ ਕਾਰਨ ਬਣਦੀ ਆ। ਇਹ ਉਹੀ ਸੈਲਫੀ ਦੂਜੀ ਮੁਲਾਕਾਤ ਤੇ ਉਹਨਾਂ ਸੈਲਫੀ ਲੈਂਦੀ ਆ। ਜਿਹੜਾ ਬੰਦਾ ਧਾਰਮਿਕ ਗੱਲਾਂ ਕਰਦਾ, ਉਹ ਇਹਨਾਂ ਜੱਫੀ ਪਾਈ ਖੜਾ ਸੀ, ਜੱਫੀ ਪਾਈ ਬੈਠਾ ਸੀਗਾ, ਠੀਕ ਆ। ਇਹ ਉਹ ਫੋਟੋ ਜਿਹੜੀ ਆਪਣੀ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੰਦੀ ਆ, ਜਿਹਦੇ ਨਾਲ ਕਾਫੀ ਕੰਟਰੋਵਰਸੀਆਂ ਹੋਣ ਲੱਗ ਪੈਂਦੀਆਂ, ਕਾਫੀ ਕੰਟਰੋਵਰਸ਼ੀਅਲ ਗੱਲਾਂ ਹੋਣ ਲੱਗ ਪੈਂਦੀਆਂ, ਕਿਉਂਕਿ ਉਹ ਇੱਕ ਧਾਰਮਿਕ ਬੰਦਾ ਹੁੰਦਾ, ਧਾਰਮਿਕ ਟੌਪਿਕਸ ਤੇ ਗੱਲ ਕਰਦਾ ਹੁੰਦਾ, ਤਾਂ ਉਹਦੀ ਇੱਦਾਂ ਦੀ ਫੋਟੋ ਮਿਲਣੀ ਕਾਫੀ ਵੱਡੀ ਗੱਲ ਹੋ ਜਾਂਦੀ ਆ। ਅੱਜ ਦੇ ਸਮੇਂ ਦੇ ਵਿੱਚ ਵੀ ਇਹ ਬਹੁਤ ਵੱਡੀ ਗੱਲ ਆ, ਤਾਂ ਉਸ ਸਮੇਂ ਦੇ ਵਿੱਚ ਤਾਂ ਇਹ ਕਾਫੀ ਜ਼ਿਆਦਾ ਮੰਨਿਆ ਜਾਂਦਾ। ਤਾਂ ਚਲੋ ਉਹਦੀ ਤਾਂ ਜਿਹੜੀ ਇੱਜ਼ਤ ਆ, ਕਵੀ ਦੀ ਜਿਹੜੀ ਇੱਜ਼ਤ ਆ, ਅਬਦੁਲ ਕਵੀ ਦੀ ਜਿਹੜੀ ਇੱਜ਼ਤ ਆ, ਉਹ ਤਾਂ ਰੁੱਲ ਗਈ, ਹੈ ਨਾ, ਕਾਫੀ ਖਤਮ ਹੋ ਗਈ, ਉਹਦੀ ਤਾਂ ਹੁਣ ਮੈਟਰ ਨਹੀਂ ਕਰਦੀ। ਜਿਹੜੇ ਉਹਦੇ ਨਾਲ ਬੰਦੇ ਜੁੜੇ, ਜਿਹੜੇ ਧਾਰਮਿਕ ਬੰਦੇ ਜੁੜੇ ਹੋਏ ਸੀਗੇ, ਉਹ ਹੁਣ ਕੰਦੀਲ ਬਲੋਚ ਨੂੰ ਕਾਫੀ ਮਤਲਬ ਕਹਿ ਲਓ ਕਿ ਥ੍ਰੈਟਸ ਦੇਣ ਲੱਗ ਪਏ, ਧਮਕੀਆਂ ਦੇਣ ਲੱਗ ਪਏ ਕਿ ਤੂੰ ਇੱਕ ਜਿਹੜਾ ਧਾਰਮਿਕ ਬੰਦੇ ਦੀ ਜਿਹੜੀ ਇੱਜ਼ਤ ਆ ਉਹਨੂੰ ਰੋਲੀ ਆ, ਠੀਕ ਆ। ਕਾਫੀ ਧਮਕੀਆਂ ਆਉਣ ਤੋਂ ਬਾਅਦ ਇਹਨੇ ਆਹ ਵੀਡੀਓ ਵੀ ਅਪਲੋਡ ਕੀਤੀ ਆ ਨਿਊਜ਼ ਚੈਨਲ ਤੇ ਜਾ ਕੇ, ਤੁਸੀਂ ਦੇਖ ਸਕਦੇ ਆ।
मुझे इतने ज़्यादा थ्रेट्स आ रहे, इतने ज़्यादा थ्रेट्स आ रहे कि मेरी ज़िंदगी, I mean, मेरी ज़िंदगी से सुकून चला गया है। मुझे मेरी रातों की नींद
ਵੀਡੀਓ ਦੇ ਵਿੱਚ ਉਹ ਕਹਿੰਦੀ ਆ ਕਿ ਮੈਨੂੰ ਹੁਣ ਕਾਫੀ ਜਾਣੀਆਂ ਥ੍ਰੈਟਸ ਆਉਂਦੀਆਂ ਆ, ਮੈਨੂੰ ਹੁਣ ਸੇਫਟੀ ਚਾਹੀਦੀ ਆ, ਮੈਨੂੰ ਥ੍ਰੈਟਸ ਆਉਂਦੀ ਆ, ਮੈਂ ਆਪਣੀ ਜਿਹੜੀ ਸਕੂਨ ਦੀ ਲਾਈਫ ਉਹ ਨਹੀਂ ਜੀ ਸਕਦੀ, ਹੁਣ ਮੈਨੂੰ ਕਾਫੀ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ। ਹੁਣ ਇਹ ਸਭ ਤੋਂ ਇਹ ਤੰਗ ਹੋ ਕੇ, ਬਹੁਤ ਜ਼ਿਆਦਾ ਤੰਗ ਹੋ ਜਾਂਦੀ ਆ, ਠੀਕ ਆ, ਇਹਨੂੰ ਕੁਝ ਨਹੀਂ ਪਤਾ ਲੱਗਦਾ ਇਹ ਕਰੇ ਕੀ। ਇਹ ਸਭ ਤੋਂ ਤੰਗ ਹੋ ਕੇ ਇਹ ਆਪਣੇ ਜਿਹੜਾ ਮੁਲਤਾਨ ਦਾ ਜਿਹੜਾ ਇਹਦਾ ਅਸਲੀ ਘਰ ਸੀਗਾ, ਜਿੱਥੇ ਜੰਮੀ ਪਲੀ ਵੱਡੀ ਹੋਈ, ਇਹ ਵਾਪਸ ਉੱਥੇ ਆ ਜਾਂਦੀ ਆ। ਵਾਪਸ ਉੱਥੇ ਆ ਕੇ ਇਹ ਉੱਥੇ ਆਪਣੇ ਘਰਦਿਆਂ ਨਾਲ ਗੱਲਬਾਤ ਕਰਦੀ ਆ, ਠੀਕ ਆ। ਬਾਅਦ ਦੇ ਵਿੱਚ ਅਗਲੇ ਦਿਨ ਉਹਦੀ ਨਿਊਜ਼ ਆਉਂਦੀ ਆ ਕਿ ਹੁਣ ਉਹ ਕੰਦੀਲ ਬਲੋਚ ਆ ਜਿਹੜੀ, ਉਹ ਮਾਰ ਦਿੱਤੀ ਗਈ ਆ। ਕਿਹਨੇ ਮਾਰੀ ਆ? ਉਹਦੇ ਹੀ ਸਕੇ ਭਰਾ ਨੇ, ਉਹਦੇ ਹੀ ਸਕੇ ਭਰਾ ਨੇ ਉਹਨੂੰ ਮਾਰਤਾ ਜਾਨੋਂ, ਗਲਾ ਘੁੱਟ ਕੇ ਉਹਦੇ ਖਾਣੇ ਦੇ ਵਿੱਚ ਜ਼ਹਿਰ ਦੇ ਕੇ ਉਹਨੂੰ ਮਾਰਤਾ। ਇਹ ਗੱਲ ਹੁੰਦੀ ਕਿਉਂ ਆ, ਇਹ ਤੁਸੀਂ ਵੀਡੀਓ ਦੇਖ ਸਕਦੇ ਆ। ਮਾਰਨ ਤੋਂ ਬਾਅਦ ਕੀ ਹਾਲਾਤ ਬਣਦੇ ਆ, ਉਹਦਾ ਭਰਾ ਕੀ ਕਹਿੰਦਾ, ਤੁਸੀਂ ਆਹ ਦੇਖ ਸਕਦੇ
ये थी कि उनकी ना वीडियो ਫੇਸਬੁੱਕ पे आ रही थी, ये ਬਲੋਚ को हम वहाँ पे लगा
ਉਹਦਾ ਭਰਾ ਨੂੰ ਕੋਈ ਦੁੱਖ ਨਹੀਂ ਹੈਗਾ ਕਿ ਉਹਨੇ ਆਪਣੀ ਭੈਣ ਨੂੰ ਮਾਰਿਆ, ਕਿਉਂਕਿ ਜਦ ਮਾਰਨ ਤੋਂ ਪਹਿਲਾਂ, ਮਾਰਨ ਤੋਂ ਬਾਅਦ ਵੀ ਜੋ ਉਹਨੇ ਕਿਹਾ, ਉਹ ਕਹਿੰਦਾ ਹੈ ਕਿ ਉਹ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਸਾਰੇ ਗੰਦੀਆਂ ਅਪਲੋਡ ਕਰਦੀ, ਜਿਹਦੇ ਨਾਲ ਸਾਡਾ ਜਿਹੜਾ ਸਿਰ ਆ ਪਿੰਡ ਦੇ ਵਿੱਚ ਝੁੱਕ ਗਿਆ, ਅਸੀਂ ਸਿਰ ਚੱਕ ਕੇ ਤੁਰਨ ਵਾਲੇ ਨਹੀਂ ਰਹੇ, ਇਹਦੇ ਨਾਲ ਸਾਡੀ ਬਹੁਤ ਜ਼ਿਆਦਾ ਬਦਨਾਮੀ ਹੋਈ ਆ। ਇਸ ਕਰਕੇ ਇੰਨਾ ਜ਼ਿਆਦਾ ਦੁਖੀ ਸੀ ਇਹਨੇ। ਜਦੋਂ ਇਹ ਘਰੇ ਮੁਲਤਾਨ ਸ਼ਹਿਰ ਆਪਣੇ ਵਾਪਸ ਆਈ ਆ ਖਾਣ ਨੂੰ, ਰੋਟੀ ਪਾਣੀ ਖਾਂਦੀ ਸੀਗੀ, ਉਹਦੇ ਖਾਣੇ ਦੇ ਵਿੱਚ ਇਹਨੇ ਜ਼ਹਿਰ ਪਾ ਦਿੱਤਾ। ਜ਼ਹਿਰ ਪਾਉਣ ਤੋਂ ਬਾਅਦ ਉਹਦਾ ਗਲਾ ਘੁੱਟ ਕੇ ਉਹਨੂੰ ਉੱਥੇ ਹੀ ਮਾਰਤਾ।
ਮਰਨ ਤੋਂ ਬਾਅਦ, ਕੰਦੀਲ ਬਲੋਚ ਦੇ ਮਰਨ ਤੋਂ ਬਾਅਦ ਜਿਹੜੇ ਉਹਦੇ ਪਿੰਡ ਵਾਲੇ ਆ, ਮਤਲਬ Pakistan ਵਾਲੇ ਲੋਕ ਆ, ਉਹ ਉਹਦੇ ਨਾਲ ਖੜ੍ਹ ਜਾਂਦੇ ਆ। ਪਿੰਡ ਇੱਕ Pakistan ਦੇ ਵਿੱਚ ਇੱਕ ਰੂਲ ਆ, ਹੋਨਰ ਕਿਲਿੰਗ। ਹੋਨਰ ਕਿਲਿੰਗ ਦੇ ਵਿੱਚ ਇਹ ਹੁੰਦਾ ਕਿ ਜੇ ਕੋਈ ਫੈਮਿਲੀ ਮੈਂਬਰ ਹੀ ਫੈਮਿਲੀ ਮੈਂਬਰ ਨੂੰ ਮਾਰ ਦਿੰਦਾ ਆ, ਜਿੱਦਾਂ ਇੱਕ ਘਰ ਦੇ ਵਿੱਚ ਹੀ ਫੈਮਿਲੀ ਮੈਂਬਰ ਫੈਮਿਲੀ ਮੈਂਬਰ ਨੂੰ ਮਾਰ ਦਿੰਦਾ, ਤਾਂ ਜੇ ਉਹਦੇ ਫੈਮਿਲੀ ਮੈਂਬਰ ਸਹਿਮਤ ਆ ਤਾਂ ਉਹ ਉਹਨੂੰ ਛੱਡ ਸਕਦੇ ਆ, ਹਨਾ, ਬਰੀ ਕਰ ਸਕਦੇ ਬੇਲ ਤੋਂ। ਪਰ ਹੁਣ ਉਹ ਕਹਿੰਦੇ ਆ ਕਿ ਮਤਲਬ ਜਿਹੜੇ ਲੋਕ ਆ ਉਹ ਕਹਿੰਦੇ ਇਹ ਨਹੀਂ ਹੈਗਾ, ਤਾਂ ਉਹਦੇ ਜਿਹੜੇ ਘਰ ਦੇ ਆ ਉਹ ਵੀ ਇਹਦੇ ਖਿਲਾਫ ਹੋ ਜਾਂਦੇ ਆ, ਵਸੀਮ ਦੇ। ਉਹਦੇ ਭਰਾ ਦਾ ਨਾਮ ਹੁੰਦਾ ਵਸੀਮ, ਵਸੀਮ ਦੇ ਖਿਲਾਫ ਹੋ ਜਾਂਦੇ ਆ, ਠੀਕ ਆ। ਉਹ ਕਹਿੰਦੇ ਕਿ ਅਸੀਂ ਇਹਨੂੰ ਮਾਫ ਨਹੀਂ ਕਰਨਾ, ਠੀਕ ਆ। ਸਤੰਬਰ 2019 ਨੂੰ ਵਸੀਮ ਨੂੰ ਲਾਈਫ ਇਨ ਪ੍ਰਿਜ਼ਨ ਹੋ ਜਾਂਦੀ ਹੈ, ਕਿਉਂਕਿ ਉਹਦੇ ਘਰ ਦੇ ਨਹੀਂ ਮੰਨਦੇ ਉਹਨੂੰ, ਮਤਲਬ ਮਾਫ ਨਹੀਂ ਕਰਦੇ, ਜਿਹਦੇ ਨਾਲ ਉਹਦੀ ਸਜ਼ਾ ਨਹੀਂ ਮਾਫ ਹੁੰਦੀ, ਉਹਨੂੰ ਲਾਈਫ ਇਨ ਪ੍ਰਿਜ਼ਨ ਦੇ ਦਿੰਦੀ ਆ, ਉਮਰ ਕੈਦ ਦੀ ਸਜ਼ਾ ਦੇ ਦਿੰਦੇ ਆ। ਤਾਂ ਜਦੋਂ ਕੁਛ ਕੁ ਸਾਲ ਬੀਤਦੇ ਆ, ਕੁਛ ਕੁ ਸਾਲ ਬੀਤਣ ਤੋਂ ਬਾਅਦ ਉਹਦੇ ਘਰਦਿਆਂ ਦਾ ਜਿਹੜਾ ਵਰਤਾਵ ਆ ਉਹ ਬਦਲ ਜਾਂਦਾ, ਮਤਲਬ ਉਹਦੇ ਘਰ ਦੇ ਜਿਹੜਾ ਆਪਣਾ ਬਿਆਨ ਆ ਉਹ ਬਦਲ ਦਿੰਦੇ ਆ, ਕਹਿੰਦੇ ਆ ਕਿ ਅਸੀਂ ਇਹਨੂੰ ਮਾਫ ਕਰਤਾ। ਉਹ ਇੱਕ ਲੈਟਰ ਲਿਖਦੇ ਹਾਈ ਕੋਰਟ ਨੂੰ, ਜਿਹਦੇ ਵਿੱਚ ਉਹ ਲਿਖਦੇ ਆ ਲੈਟਰ ਦੇ ਵਿੱਚ, ਅਸੀਂ ਇਹਨੂੰ ਮਾਫ ਕਰ ਦਿੱਤਾ ਗਿਆ ਹੈ, ਤੁਸੀਂ ਇਹਨੂੰ ਛੱਡ ਸਕਦੇ ਆ, ਹਨਾ। ਉਹ ਇਹ ਸਭ ਲਿਖ ਕੇ ਜਦੋਂ ਹਾਈ ਕੋਰਟ ਦੇ ਕੋਲ ਪਹੁੰਚਦੀ ਹੈ ਲੈਟਰ, ਤਾਂ ਫੈਬਰਰੀ 2022 ਦੇ ਵਿੱਚ ਵਸੀਮ ਨੂੰ ਮਾਫ ਕਰ ਦਿੱਤਾ ਗਿਆ, ਤਾਂ ਉਹਨੂੰ ਜੇਲ੍ਹ ਚੋਂ ਬਰੀ ਕਰਤਾ। ਤਾਂ ਬਾਅਦ ਵਿੱਚ ਆਪਣੇ ਸ਼ਹਿਰ ਮੁਲਤਾਨ ਆਪਣੇ ਘਰ ਵਾਪਸ ਆ ਗਿਆ। ਚਲੋ, ਹੁਣ ਇਹ ਤਾਂ ਗੱਲ ਸੀਗੀ ਕੰਦੀਲ ਬਲੋਚ ਦੀ। ਕਰਕੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰੋ। ਜੇ ਹੋਰ ਇੱਦਾਂ ਦੀਆਂ ਵੀਡੀਓਜ਼ ਚਾਹੀਦੀਆਂ ਆ, ਇੱਦਾਂ ਦੀ ਕਹਾਣੀਆਂ ਚਾਹੀਦੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ ਕਹਾਣੀਆਂ ਚਾਹੀਦੀਆਂ, ਮੈਂ ਤੁਹਾਡੇ ਲਈ ਲੈ ਕੇ ਆਉਂਦਾ ਰਹੂੰਗਾ। ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Thank you so much.